ਤਰਨਤਾਰਨ ਵਿੱਚ ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਠਾਠਾਂ ਮਾਰਦਾ ਇਕੱਠ, ਮਤਲਬ ਇੰਨਾ ਇਕੱਠ ਕਿਸੇ ਹੋਰ ਪਾਰਟੀ ਦਾ ਨਹੀਂ ਹੈਗਾ ਜਿੰਨਾ ਆਮ ਆਦਮੀ ਪਾਰਟੀ ਦਾ ਇਕੱਠ ਆ ਜਿਹੜਾ ਦਿਖ ਰਿਹਾ ਹੈ, ਲੋਕਾਂ ਦਾ ਪਿਆਰ ਮਿਲ ਰਿਹਾ। ਲਗਾਤਾਰ ਇਸ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਸੋਸ਼ਲ ਮੀਡੀਆ ਅਕਾਊਂਟ ਹੈ ਆਮ ਆਦਮੀ ਪਾਰਟੀ ਦੇ ਆਪਦੇ ਇਹਨਾਂ ਦੇ ਉਹਨਾਂ 'ਤੇ ਵਾਰ-ਵਾਰ ਪਾਈਆਂ ਜਾ ਰਹੀਆਂ, ਲੋਕਾਂ ਨੂੰ ਕਨਫਿਊਜ਼ ਕਰਨ ਦੀ ਹੈ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲਗਾਤਾਰ। ਅੱਗੇ ਤੁਹਾਡੇ ਨਾਲ ਕੁਝ ਕੁ ਤਸਵੀਰਾਂ ਸਾਂਝੀਆਂ ਕਰਾਂਗੇ। ਇਹ ਜੋ ਠਾਠਾਂ ਮਾਰਦਾ ਇਕੱਠ ਤੁਸੀਂ ਦੇਖੋਗੇ ਤੇ ਆਪਣੇ ਵਿਚਾਰ ਕਮੈਂਟ ਰਾਹੀਂ ਸਾਨੂੰ ਜ਼ਰੂਰ ਦੱਸ ਦਿਓ ਕਿ ਇਹ ਜਿੱਤ ਆਮ ਆਦਮੀ ਪਾਰਟੀ ਦੀ ਪੱਕੀ ਜਿੱਤ ਹੈ ਜਾਂ ਫਿਰ ਕਹਿ ਦਈਏ ਕੱਚੀ ਜਿੱਤ ਹੈ, ਕਿ ਇੱਕ ਸਿਰਫ ਹਵਾ ਦੇ ਵਿੱਚ ਹੀ ਗੱਲਾਂ ਜਿਹੜੀਆਂ ਹੋ ਰਹੀਆਂ। ਉਸ ਤੋਂ ਪਹਿਲਾਂ ਜੇ ਗੱਲ ਕਰ ਲਈਏ, ਸੀਐਮ ਭਗਵੰਤ ਮਾਨ ਸਾਹਿਬ ਤਰਨਤਾਰਨ ਸਾਹਿਬ ਤਰਨਤਾਰਨ ਦੇ ਵਿੱਚ ਲਗਾਤਾਰ ਪ੍ਰਚਾਰ ਕਰ ਰਹੇ ਨੇ ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ। ਤੇ ਹੈਰਾਨੀ ਵਾਲੀ ਗੱਲ ਹੈ, ਭਗਵੰਤ ਮਾਨ ਸਾਹਿਬ ਕਹਿ ਰਹੇ ਨੇ ਜੇ ਤੁਸੀਂ ਆਹ ਡੇਢ ਸਾਲ ਦੇ ਵਿੱਚ ਵਿਕਾਸ ਚਾਹੀਦਾ ਤੁਹਾਨੂੰ, ਕਿ ਤਰਨਤਾਰਨ ਦਾ ਵਿਕਾਸ ਚਾਹੀਦਾ, ਕਿ ਵਿਕਾਸ ਹੋਵੇ ਇਸ ਦਾ, ਕਿ ਪਹਿਲਾਂ ਇੱਥੇ ਕੋਈ ਐ ਮੁੱਖ ਮੰਤਰੀ ਆਇਆ ਜਿਵੇਂ ਮੈਂ ਆਇਆ, ਜਾਂ ਇੱਥੇ ਹੋਰ ਕੋਈ ਲੀਡਰ ਆ ਕੇ ਬੜੇ ਨੇ ਜਿਵੇਂ ਹੁਣ ਭੱਜੇ ਫਿਰਦੇ ਨੇ ਲੀਡਰ, ਕਿ ਜੇ ਤੁਸੀਂ ਤਰਨਤਾਰਨ ਦਾ ਵਿਕਾਸ ਕਰਨਾ ਤਾਂ ਹਰਮੀਤ ਨੂੰ ਤੁਸੀਂ ਆਮ ਆਦਮੀ ਪਾਰਟੀ ਦਾ ਇਹਨੂੰ ਜਿਤਾਓ, ਫਾਈਲ ਲੈ ਕੇ ਇਹ ਮੇਰੇ ਕੋਲ ਆਊਗਾ, ਸਾਈਨ ਮੇਰੇ ਹੋਣਗੇ, ਤੁਹਾਡੇ ਕੰਮ ਨਾਲ ਦੀ ਨਾਲ ਹੋ ਜਾਣਗੇ। ਕਿ ਇਕੱਲਾ ਹਰਮੀਤ ਹੀ ਦਿਖ ਰਿਹਾ ਹੈ, ਪਰ ਜੋ ਸਵਰਗਵਾਸੀ ਡਾਕਟਰ ਕਸ਼ਮੀਰ ਸਿੰਘ ਸੋਹਲ ਹੈ, ਕੀ ਇਸ ਦਾ ਮਤਲਬ ਇਹ ਹੈ ਕਿ ਉਹਨਾਂ ਨੇ ਕਦੇ ਕੰਮ ਨਹੀਂ ਕਰਾਇਆ? ਜਿੰਨੀਆਂ ਰੈਲੀਆਂ ਪ੍ਰਚਾਰ ਹੁਣ ਭਗਵੰਤ ਮਾਨ ਸਾਹਿਬ ਕਰ ਰਹੇ ਨੇ, ਕਿ ਉਹਨਾਂ ਨੇ ਇੱਕ ਵਾਰ ਵੀ ਇਹ ਜਿਹੜਾ ਨਾਮ ਨਹੀਂ ਲਿਆ ਕਿ ਭਾਈ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਵੀ ਬਹੁਤ ਸਾਰੇ ਕੰਮ ਆ ਜਿਹੜੇ ਤਰਨਤਾਰਨ ਦੇ ਕਰਾਏ ਨੇ। ਇੱਕ ਵਾਰ ਵੀ ਮੂੰਹੋਂ ਕਿਤੇ ਇਹ ਸ਼ਬਦ ਰੈਲੀ ਦੌਰਾਨ ਜਿੰਨਾ ਪ੍ਰਚਾਰ ਕਰ ਰਹੇ ਨੇ ਕਦੇ ਇਹ ਮਤਲਬ ਨਿਕਲੇ ਨਹੀਂ ਸ਼ਬਦ ਕਿ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਵੀ ਇੰਨੇ ਕੰਮ ਕਰਾਏ ਨੇ, ਬਾਕੀ ਜਿਹੜਾ ਰਹਿ ਚੁੱਕਿਆ ਕੰਮ ਹੈ ਉਹ ਭਾਈ ਡਾਕਟਰ ਆਪਣੇ ਹਰਮੀਤ ਸਿੰਘ ਸੰਧੂ ਜੀ ਇਹ ਕਰਾ ਦੇਣਗੇ, ਤੁਸੀਂ ਇਹਨਾਂ ਜਿਤਾਓ। ਬਸ ਇਸੇ ਤਰ੍ਹਾਂ ਹੀ ਭੰਡਣ ਤੇ ਜਿਵੇਂ ਦੂਜੀਆਂ ਪਾਰਟੀਆਂ ਨੂੰ ਲਗਾਤਾਰ, ਸੁਖਬੀਰ ਬਾਦਲ ਤਾਂ ਹਮੇਸ਼ਾ ਮੂੰਹ 'ਤੇ ਰਹਿੰਦਾ, ਕਾਂਗਰਸ ਚਾਹੇ ਨਾ ਰਹੇ, ਪਰ ਸੁਖਬੀਰ ਬਾਦਲ ਦਾ ਨਾਮ ਸ਼ਾਇਦ ਮੈਨੂੰ ਲੱਗਦਾ ਜਿੰਨੀਆਂ ਰੈਲੀਆਂ ਭਗਵੰਤ ਮਾਨ ਨੇ ਹੁਣ ਤਰਨਤਾਰਨ ਵੋਟਾਂ ਦੌਰਾਨ ਜਿੰਨੀਆਂ ਹੁਣ ਲਗਾਤਾਰ ਰੈਲੀਆਂ ਪ੍ਰਚਾਰ ਹੋ ਰਿਹਾ ਹੈ, ਹਰ ਇੱਕ ਪਿੰਡ ਦੇ ਵਿੱਚ, ਛੋਟੇ ਤੋਂ ਛੋਟੇ ਪਿੰਡ, ਵੱਡੇ ਤੋਂ ਵੱਡੇ ਪਿੰਡ, ਸ਼ਹਿਰ ਦੇ ਵਿੱਚ ਜਾ ਕੇ ਉਹਨਾਂ ਨੇ ਸੁਖਬੀਰ ਬਾਦਲ ਦਾ ਨਾਮ ਲੈਣਾ ਹੀ ਲੈਣਾ। ਕੋਈ ਵੀ ਇਸ ਤਰ੍ਹਾਂ ਦਾ ਪਿੰਡ ਨਹੀਂ ਹੋਣਾ ਜਿੱਥੇ ਜਾ ਕੇ ਨਾਮ ਨਾ ਲਿਆ ਹੋਵੇ ਕਿ ਤੁਸੀਂ ਤਾਂ ਭਾਈ ਵੱਡੀਆਂ ਸਮਗਲਿੰਗਾਂ ਕਰਦੇ ਸੀ, ਭਾਈ ਬਿਸ ਵੱਡੇ ਤੁਸੀਂ ਤਾਂ ਸੋਨੇ ਦੇ ਬਿਸਕੁਟ ਵੇਚਦੇ ਰਹੇ ਹੋ। ਬਾਕੀ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਸ ਨੂੰ ਦੇਖ ਕੇ ਲੱਗਦਾ ਕਿ ਸਿਕਿਉਰਿਟੀ ਦੇਖੋ ਕਾਰ ਦੇ ਆਸੇ-ਪਾਸੇ ਤਾਂ ਪਹਿਲਾਂ ਸਿਕਿਉਰਿਟੀ ਇੰਨੀ ਖੜਾਈ ਹੋਈ ਹੈ, ਪੁਲਿਸ ਇੰਨੀ ਜ਼ਿਆਦਾ ਹੈਗੀ ਹੈ ਕਿ ਜਿੰਨੇ ਤਾਂ ਉੱਥੇ ਇਹਨਾਂ ਦੇ ਆਪ ਦੇ ਸਿਰਫ ਵਰਕਰ ਖੜ੍ਹੇ ਨੇ, ਲੋਕ ਨਹੀਂ ਖੜ੍ਹੇ ਉੱਥੇ।
ਜਿੱਥੋਂ ਤੱਕ ਪਤਾ ਲੱਗਿਆ ਕਿ ਇਹਨਾਂ ਦੇ ਸਿਰਫ ਆਪਦੇ ਹੀ ਵਰਕਰ ਵਰਕਰ ਖੜ੍ਹੇ ਨੇ, ਬਾਕੀ ਲਾਈਵ ਚੱਲ ਰਿਹਾ ਕਿ ਲੋਕ ਦੇਖੀ ਜਾਣਗੇ ਕਿ ਪਿੰਡਾਂ ਦਾ ਇਕੱਠ ਆ ਜਿਹੜਾ ਉਹ ਨਹੀਂ ਹੈਗਾ, ਇਹਨਾਂ ਦੇ ਆਪਦੇ ਵਰਕਰ ਨੇ। ਆਸੇ-ਪਾਸੇ ਦੇਖ ਰਹੇ ਹਾਂ, ਸਿਕਿਉਰਿਟੀ ਇੰਨੀ ਜ਼ਿਆਦਾ ਖੜ੍ਹੀ ਆ, ਪੁਲਿਸ ਵਾਲੇ ਇੰਨੇ ਜ਼ਿਆਦਾ ਖੜ੍ਹੇ ਨੇ ਕਿ ਭਗਵੰਤ ਮਾਨ ਦੇ ਕੋਈ ਨੇੜੇ ਵੀ ਨਾ ਆ ਜਾਵੇ ਜਲਦੀ ਜਲਦੀ। ਕਿ ਇਸ ਤਰ੍ਹਾਂ ਦਾ ਡਰ ਜਿਹੜਾ ਮਾਹੌਲ ਹੈ, ਭਗਵੰਤ ਮਾਨ ਨੂੰ ਲੱਗਦਾ ਕਿ ਭਾਈ ਮੇਰੇ 'ਤੇ ਕੋਈ ਆ ਕੇ ਕੋਈ ਵਾਰਦਾਤ ਨਾ ਕਰ ਦੇਵੇ, ਇੰਨੀ ਜਿਹੜੀ ਮਤਲਬ ਘਬਰਾਹਟ ਰਹਿੰਦੀ ਆ। ਬਾਕੀ ਆਉਣਗੀਆਂ ਵਿਧਾਨ ਸਭਾ ਚੋਣਾਂ, ਜਿਵੇਂ ਖੁਸ਼ ਸੀਗੇ ਕਿ ਭਾਈ ਸਾਨੂੰ ਬਾਨਵੇਂ ਸੀਟਾਂ ਲੋਕਾਂ ਨੇ ਦੇਤੀਆਂ, ਉਹ ਲੋਕ ਬਦਲਾਅ ਚਾਹੁੰਦੇ ਸੀ, ਇਸੇ ਲਈ ਬਾਨਵੇਂ ਸੀਟਾਂ ਦਿੱਤੀਆਂ। ਬਾਨਵੇਂ ਸੀਟਾਂ ਦਾ ਹੁਣ ਕਿੰਨਾ ਕੁ ਕੰਮ ਹੋਇਆ ਕਿ ਸੀ ਐਮ ਭਗਵੰਤ ਮਾਨ ਸਾਹਿਬ ਨੂੰ ਆਪਦੀ ਜਿਹੜੀ ਮੁੱਖ ਮੰਤਰੀ ਦੀ ਇਹਨਾਂ ਨੂੰ ਤਾਕਤ ਹੀ ਨਹੀਂ ਪਤਾ, ਪਾਵਰ ਨਹੀਂ ਪਤਾ, ਰਿਮੋਟ ਕਿਸੇ ਹੋਰ ਕੋਲੇ ਚੱਲੀ ਜਾ ਰਿਹਾ, ਉਹ ਆਪਦੇ ਹਿਸਾਬ ਨਾਲ ਜਿਹੜੀ ਵੀ ਚੀਜ਼ ਚਾਹੀਦੀ ਆ ਉਸ ਹਿਸਾਬ ਨਾਲ ਉਹਨੂੰ ਚਲਾ ਰਿਹਾ। ਤਾਂ ਸਤਾਈ ਦੇ ਵਿੱਚ ਹੁਣ ਜਿਵੇਂ ਪਹਿਲਾਂ ਬਾਈ ਦੇ ਵਿੱਚ ਬਾਨਵੇਂ ਸੀਟਾਂ ਆਈਆਂ ਸੀ, ਹੁਣ ਸਤਾਈ ਦੇ ਵਿੱਚ ਜਾ ਕੇ ਪਤਾ ਲੱਗੂਗਾ ਕਿੰਨੀਆਂ ਸੀਟਾਂ।